ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਪੂਰੀ ਸਖਤੀ ਕੀਤੀ ਹੋਈ ਹੈ। ਜਗ੍ਹਾ ਜਗ੍ਹਾ ਪੁਲਿਸ ਪ੍ਰਸ਼ਾਸਨ ਦੇ ਨਾਕੇ ਲੱਗੇ ਹੋਏ ਨੇ ਤੇ ਚੋਣ ਕਮਿਸ਼ਨ ਵੱਲੋਂ 50,000 ਤੋਂ ਵੱਧ ਕੈਸ਼ ਲਿਜਾਣ ਤੇ ਵੱਡੀ ਸਖਤੀ ਕੀਤੀ ਹੋਈ ਹੈ। ਤਾਂ ਇਸੇ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅੰਮ੍ਰਿਤਸਰ ਦੇ ਗੋਲਡਨ ਗੇਟ ਦੀ, ਜਿੱਥੇ ਕਿ ਗੋਲਡਨ ਗੇਟ ਦੇ ਨਜ਼ਦੀਕ ਪੁਲਿਸ ਵੱਲੋਂ ਨਾਕਾ ਲਗਾਇਆ ਹੋਇਆ ਸੀ। ਇੱਕ ਗੱਡੀ ਨੂੰ ਜਦੋਂ ਸ਼ੱਕ ਦੇ ਆਧਾਰ ਤੇ ਪੁਲਿਸ ਵੱਲੋਂ ਰੋਕਿਆ ਗਿਆ ਤਾਂ ਉਸ ਗੱਡੀ ਦੇ ਵਿੱਚੋਂ 1,19,000 ਰੁਪਇਆ ਬਰਾਮਦ ਹੋਇਆ। ਪੁਲਿਸ ਪੂਰੇ ਕੈਸ਼ ਦੀ ਪੁੱਛਗਿੱਛ ਉਹਨਾਂ ਨੌਜਵਾਨਾਂ ਤੋਂ ਕਰ ਰਹੀ ਸੀ ਕਿ ਇਹ ਕਿੱਥੋਂ ਲੈ ਕੇ ਆਏ ਨੇ। ਦਸਤਾਵੇਜ਼ ਜਿਹੜੀ ਪੁਲਿਸ ਉਹਨਾਂ ਤੋਂ ਪੁੱਛ ਰਹੀ ਸੀ ਕਿ ਕਾਗਜ਼ ਚੈੱਕ ਕਰਾਏ ਜਾਣ, ਇਹ ਕਿਸ ਬੈਂਕ ਦੇ ਅਕਾਊਂਟ ਵਿੱਚੋਂ ਆਏ ਨੇ, ਕਿਸ ਨੇ ਦਿੱਤੇ ਨੇ, ਕਿਉਂਕਿ ਇੱਕ ਪਾਸੇ 50,000 ਰੁਪਇਆ ਲਿਜਾਣ ਦੀ ਇਜਾਜ਼ਤ ਹੈ, ਉਸ ਤੋਂ ਵੱਧ ਅਗਰ ਪੈਸਾ ਕੋਈ ਲਿਜਾਂਦਾ ਹੈ ਤਾਂ ਉਸ ਦੇ ਉੱਤੇ ਕਿਤੇ ਨਾ ਕਿਤੇ ਪੁਲਿਸ ਬਿਲਕੁਲ ਪੁੱਛਗਿੱਛ ਕਰਦੀ ਹੈ। ਤਾਂ ਇਸੇ ਨੂੰ ਲੈ ਕੇ ਵੱਡਾ ਮਾਮਲਾ ਹੈ, ਤਾਂ ਇਸ ਨੂੰ ਲੈ ਕੇ ਪੁਲਿਸ ਦਾ ਵੱਡਾ ਬਿਆਨ ਵੀ ਸਾਹਮਣੇ ਆ ਗਿਆ ਹੈ। ਤਾਂ ਲਗਾਤਾਰ ਪੁਲਿਸ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਵੀ ਨਾਕੇ ਲਗਾਏ ਹੋਏ ਨੇ, ਤਾਂ ਇਸੇ ਨੂੰ ਲੈ ਕੇ ਪੂਰੀ ਸਖਤੀ ਜਿਹੜੀ ਪੁਲਿਸ ਵੱਲੋਂ ਕੀਤੀ ਹੋਈ ਹੈ। ਤਾਂ ਇਸ ਨੂੰ ਲੈ ਕੇ ਪੁਲਿਸ ਦਾ ਤੁਸੀਂ ਬਿਆਨ ਸੁਣੋ, ਉਸ ਦੇ ਵਿੱਚ ਉਹਨਾਂ ਨੇ ਕੀ ਕਿਹਾ।
ਨਹੀਂ ਕੀਤੇ, ਬਸ ਇਹੀ ਦੱਸ ਦਿਓ ਵਾਪਸ ਕਿੰਨਾ ਕੈਸ਼? ਹਾਂ, ਵਾਪਸ ਕਰਤੇ ਮੁੰਡਿਆਂ ਨੂੰ ਕਿ ਆਪਣੇ ਕੋਲ?
ਨਹੀਂ, ਅਰੇ ਅਸੀਂ ਗੱਡੀ ਨੂੰ ਉਡੀਕਣ ਡਏ।
ਕਿੰਨੇ ਜਾਣੇ ਸੀ ਉਹ ਗੱਡੀ ਦੇ ਵਿੱਚ?
ਤਿੰਨ ਜਣੇ।
ਤਿੰਨ ਜਣੇ।
ਕਿਹੜਾ ਇਹ ਗੋਲਡਨ ਗੇਟ ਲਾਗੇ?
ਆਹ ਗੋਲਡਨ।
ਕੀਤੀ ਜਾ ਰਹੀ ਹੈ?
ਕਾਰਵਾਈ ਹੀ ਆਪਣੇ ਮਹਿਕਮੇ ਨੂੰ ਬੁਲਾਉਣ ਡਏ ਆ ਜੋ ਕਾਰਵਾਈ ਕਰਨਗੇ।
ਜੀ।
ਇਸ ਚੋਣ ਕਮਿਸ਼ਨ ਜਾਬਤਾ ਲੱਗਾ ਹੋਇਆ, ਕੈਸ਼ ਰੱਖਿਆ, ਫਿਰ ਵੀ ਇਹਨਾਂ ਵੱਲੋਂ ਜਿਹੜੇ ਕੈਸ਼ ਬਰਾਮਦ ਕੀਤਾ ਗਿਆ, ਕੀ ਕਹਿਣਾ
ਆਪਣੇ ਪ੍ਰੂਫ ਦੱਸ ਕੇ ਦੇ ਪੈਸੇ ਜੇ ਹੋਣਗੇ ਤਾਂ ਪਹਿਲਾਂ।
ਤਾਂ ਤੁਸੀਂ ਵੀ ਸੁਣਿਆ ਕਿ ਪੁਲਿਸ ਵੱਲੋਂ ਕਿਹਾ ਗਿਆ ਕਿ ਪੂਰੀ ਜਾਂਚ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਕੈਸ਼ ਆਇਆ ਕਿੱਥੋਂ ਹੈ, ਕਿਸ ਅਕਾਊਂਟ ਦੇ ਵਿੱਚੋਂ ਆਇਆ ਹੈ। ਤਾਂ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਕਿਉਂਕਿ ਚੋਣਾਂ ਦੇ ਮੱਦੇਨਜ਼ਰ ਲਗਾਤਾਰ ਪੁਲਿਸ ਸਖਤੀ ਦੇ ਵਿੱਚ ਹੈ। ਹਰ ਜਗ੍ਹਾ ਪੁਲਿਸ ਦੇ ਵੱਡੇ ਵੱਡੇ ਨਾਕੇ ਨੇ, ਭਾਵੇਂ ਦਿਨ ਹੋਵੇ, ਰਾਤ ਹੋਵੇ, ਸਵੇਰ ਹੋਵੇ, ਸ਼ਾਮ ਹੋਵੇ। ਤਾਂ ਇਸ ਨੂੰ ਲੈ ਕੇ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਚੋਣਾਂ ਦੇ ਵਿੱਚ ਵੱਡੀਆਂ ਹਦਾਇਤਾਂ ਚੋਣ ਕਮਿਸ਼ਨ ਵੱਲੋਂ ਦਿੱਤੀਆਂ ਹੋਈਆਂ ਨੇ, ਚੋਣਾਂ ਵੀ ਨਜ਼ਦੀਕ ਨੇ, ਤਾਂ ਵੱਡੇ ਵੱਡੇ ਜਿਹੜੀਆਂ ਖਬਰਾਂ ਵੀ ਪੁਲਿਸ ਦੀਆਂ ਸਾਹਮਣੇ ਆ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡੀ ਤੋਂ ਛੋਟੀ ਖਬਰਾਂ ਤੁਹਾਡੇ ਤੱਕ ਲੈ ਕੇ ਆ ਸਕੀਏ। ਧੰਨਵਾਦ।